ਉਹਨ ਕਰਤਾ ਹੈ ਬਾਬਾ ਫਰੀਦ ਅਵਾਰਡ ਫਾਰ ਸਰਵਿਸ ਟੂ ਹਮਨਿਟੀ ਇਹਨਾ ਚੇਂਜ ਕਰਤਾ ਹੈ ਔਰ ਖਾਸ ਤੌਰ ਤੇ ਟਾਈਮ ਨੇ ਇਹ ਸੋਸਾਇਟੀ ਨੇ ਡਿਸਾਈਡ ਕੀਤਾ ਸੀ ਕਿ ਆਪਾਂ ਸਰਵਿਸ ਟੂ ਹਮਨਿਟੀ ਦਾ ਅਵਾਰਡ ਦੇਈਏ ਨਾ ਕਿ ਔਨੈਸਟੀ ਦਾ ਕਿਉਂਕਿ ਜਦੋਂ ਅਸੀਂ ਔਨੈਸਟੀ ਦਾ ਅਵਾਰਡ ਦਿੰਦੇ ਸੀ ਬਾਅਦ ਵਿੱਚ ਕੋਈ ਲੋਕੀ ਅੰਧੂ ਪ੍ਰੰਤੂ ਕਰਦੇ ਸੀ 12 ਸਤੰਬਰ ਨੂੰ ਅਸੀਂ ਪਹਿਲਾਂ ਬੱਚਿਆਂ ਦੇ ਕੋਸਟ ਪੇਪਰ ਲੇਖ ਮੁਕਾਬਲੇ ਪਾਸ਼ਨਪਤੀ ਯੋਗਤਾ ਕੀਰਤਨ ਸਮਾਗਮ ਜਿਹੜਾ ਕਿ 12 ਤਰੀਕ ਤੋਂ ਲੈ ਕੇ 14 ਤਰੀਕ ਤੱਕ ਹੋਣਗੇ ਇਹ ਸਮਾਗਮ ਜਿਹੜਾ ਜਿਹੜਾ ਵੀ ਹੈਗਾ ਇਹ ਸਰਦਾਰ ਹਿੰਦੂਜੀ ਖਾਲਸਾ ਜੀ ਦੀ ਰਣਮਈ ਹੋ ਰਹੀ ਹੈ ਇਸ ਸਾਲ ਅਸੀਂ ਸਰਦਾਰ ਸਮਰਜੀਤ ਸਿੰਘ ਜੇ ਸਿੱਖੋਂ ਉਹਨਾਂ ਦੇ ਵੱਡੇ ਬੇਟੇ ਹਨ ਉਹਨਾਂ ਦੀ ਸਰਫਰਸ ਜੀ ਰੇਟ ਮੜਨ ਜਾ ਰਹੇ ਨਮਸਕਾਰ ਜੀ ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਡੈਰੀ 12ਵੀਂ ਸਦੀ ਦੇ ਪ੍ਰਮੁੱਖ ਸੂਫੀ ਸੰਤ ਬਾਬਾ ਸ਼ੇਖ ਫਰੀ ਜੀ ਦੀ ਯਾਦ ਵਿੱਚ ਫਰੀਦਕੋਟ ਦੇ ਵਿੱਚ ਹਰ ਸਾਲ ਉਹਨਾਂ ਦਾ ਆਗਮਨ ਪੂਰਵ ਬੜੀ ਸ਼ਰਧਾ ਤੇ ਧੂਮ ਧਾਮ ਦੇ ਨਾਲ 19 ਤੋਂ 23 ਸਤੰਬਰ ਤੱਕ ਮਨਾਇਆ ਜਾਂਦਾ ਹੈ। ਇਸ ਵਾਰੀ ਵੀ ਸਮਾਗਮ ਕਰਵਾਉਣ ਦੇ ਲਈ ਟਿੱਲਾ ਬਾਬਾ ਫਰੀਦ ਸੁਸਾਇਟੀ ਤੇ ਗੁਰਦੁਆਰਾ ਗੋਦੜੀ ਸਾਹਿਬ ਸੁਸਾਇਟੀ ਨੇ ਪ੍ਰੋਗਰਾਮਾਂ ਦਾ ਅੱਜ ਐਲਾਨ ਕਰ ਦਿੱਤਾ ਹੈ। ਸੁਸਾਇਟੀ ਨੇ ਵਾਅਦਾ ਕੀਤਾ ਹੈ ਕਿ ਸਰਦਾਰ ਇੰਦਰਜੀਤ ਸਿੰਘ ਖਾਲਸਾ ਦੇ ਵਿਛੋੜੇ ਤੋਂ ਬਾਅਦ ਇਹ ਪਹਿਲਾ ਸਮਾਗਮ ਹੋ ਰਿਹਾ ਹੈ ਬਾਬਾ ਫਰੀਦ ਜੀ ਦੀ ਯਾਦ ਵਿੱਚ ਤੇ ਇਸ ਵਾਰੀ ਵੀ ਇਹ ਪਹਿਲਾਂ ਵਾਲੀ ਸ਼ਾਨੋ ਸ਼ੌਕਤ ਦੇ ਨਾਲ ਸ਼ਰਧਾ ਦੇ ਨਾਲ ਕਰਵਾਇਆ ਜਾਵੇਗਾ। ਕੋਈ ਵੀ ਕਮੀ ਬਾਕੀ ਨਹੀਂ ਛੱਡੀ ਜਾਵੇਗੀ। ਸੁਣਦੇ ਆ ਸੋਸਾਇਟੀ ਦੇ ਆਗੂਆਂ ਦੇ ਕੋਲੋਂ ਕਿਸ ਤਰ੍ਹਾਂ ਪ੍ਰੋਗਰਾਮ ਮਨਾਉਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਤੇ ਕੀ ਕੁਝ ਹੋਣ ਵਾਲਾ ਤੇ ਕਦੋਂ ਸ਼ੁਰੂ ਹੋਣ ਵਾਲੇ ਹੈ ਬਾਬਾ ਫਰੀਦ ਜੀ ਦੇ ਮੇਲੇ ਨਾਲ ਸੰਬੰਧਿਤ ਇਹ ਪ੍ਰੋਗਰਾਮ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਸੀਂ ਬਾਬਾ ਫਰੀਦ ਆਗੁਨਪੁਰ ਜਿਹੜਾ ਕਿ 23 ਸਤੰਬਰ ਨੂੰ ਮਨਾਇਆ ਜਾਂਦਾ ਅਸੀਂ ਮਨਾਉਣ ਜਾ ਰਹੇ ਹਾਂ ਸ੍ਰੀ ਇੰਦਰਜੀਤ ਸਿੰਘ ਖਾਲਸਾ ਜੀ ਜਿਨ੍ਹਾਂ ਨੇ ਕਿ 1969 ਦੇ ਵਿੱਚ ਸ਼ੁਰੂਆਤ ਕੀਤੀ ਸੀਗੀ ਪਰ ਅੱਜ ਕੀ ਅਸੀਂ 55ਵਾਂ ਆਗੁਣਪੁਰਮ ਨੂੰ ਜਾਣ ਜਾ ਰਹੇ ਹਾਂ ਉਹਨਾਂ ਦੇ ਸਰਪ੍ਰਸਤੀ ਉਹਨਾਂ ਨੇ ਹੀਠਾਂ ਅਸੀਂ ਹਰ ਸਾਲ ਮਨਾਉਂਦੇ ਰਹੇ ਹਾਂ ਇਸ ਸਾਲ ਸਾਡੇ ਵਿੱਚ ਉਹ ਨਹੀਂ ਰਹੇ ਅਸੀਂ ਉਹਨਾਂ ਨੂੰ ਸੱਚਕਾ ਕੇ ਉਹਨਾਂ ਦੇ ਦਸੇ ਮਾਰਕ ਤੇ ਚਲ ਕੇ ਅਸੀਂ ਉਹਨਾਂ ਦੇ ਮਾਰਕ ਚਲ ਕੇ ਅਸੀਂ ਇਹ ਮਨਾਉਣ ਜਾ ਰਹੇ ਹਾਂ ਇਹ ਸਮਾਗਮ ਜਿਹੜਾ ਜਿਹੜਾ ਵੀ ਹੈਗਾ ਇਹ ਸਰਦਾਰ ਇੰਦਰੀ ਸਿੰਘ ਖਾਲਸਾ ਜੀ ਦੀ ਰਣਮਈ ਹੋਵੇ ਇਸ ਸਾਲ ਅਸੀਂ ਸਰਦਾਰ ਸਿਮਰਜੀਤ ਸਿੰਘ ਜੇ ਸਿੱਖ ਉਹਨਾਂ ਦੇ ਵੱਡੇ ਬੇਟੇ ਹਨ ਉਹਨਾਂ ਦੀ ਸਰਪ੍ਰਸਤੀ ਦੇ ਇੱਥੇ ਮਨਾਉਣ ਜਾ ਰਹੇ ਇਹ ਮੇਲਾ 23 12 ਤਰੀਕ ਨੂੰ 12 ਸਤੰਬਰ ਨੂੰ ਅਸੀਂ ਪਹਿਲਾਂ ਬੱਚਿਆਂ ਦੇ ਕੋਸਟ ਪੇਪਰ ਲੇਖ ਮੁਕਾਬਲੇ ਪਾਸ਼ਨਪਤੀ ਯੋਗਤਾ ਕੀਰਤਨ ਸਮਾਗਮ ਜਿਹੜਾ ਕਿ 12 ਤਰੀਕ ਤੋਂ ਲੈ ਕੇ 14 ਤਰੀਕ ਤੱਕ ਹੋਣਗੇ ਗੁਰਦੁਆਰਾ ਗੋਰੀ ਸਾਹਿਬ ਵਿਖੇ ਅਲੱਗ-ਅਲੱਗ ਸਕੂਲਾਂ ਦੇ 8ਵੀਂ ਤੋਂ ਲੈ ਕੇ 12ਵੀਂ ਸਕੂਲ 12ਵੀਂ ਕਲਾਸ ਦੇ ਬੱਚੇ ਇਸ ਪਾਰਟਿਸਪੇਟ ਕਰਨਗੇ ਇਹਨਾਂ ਵਿੱਚ ਫਰਸਟ ਪ੍ਰਾਈਜ਼ ਦਿੱਤਾ 10000 ਰੁਪਿਆ ਸੈਕੰਡ 7000 ਰੁਪਿਆ ਤੀਜਾ 5000 ਰੁਪਿਆ ਇਹ ਇਨਾਮ ਦੇ ਰੱਖੇ ਗਏ ਹਨ 19 ਤਰੀਕ ਤੋਂ ਲੈ ਕੇ 23 ਤਰੀਕ ਤੱਕ ਇਹ ਧਾਰਮਿਕ ਸਮਾਗਮ ਹੋਣਗੇ ਜਿਸ ਦਾ ਉਦਘਾਟਨ ਸਾਬਸੀ ਗੁਰੂ ਸੁਖਮਨੀ ਸਾਹਿਬ ਦੇ ਪਾਠ ਅਤੇ ਬਾਫਰੀ ਦੇ ਸ਼ਲੋਕਾਂ ਤੇ ਸ਼ੁਰੂਆਤ ਕੀਤੀ ਜਾਊਗਾ ਗੁਰਦਾਰਾ ਟੇਲਾ ਸਾਹਿਬ ਵਿਖੇ ਸیرے 7:30 ਤੋਂ ਲੈ ਕੇ 8:00 ਵਜੇ ਤੱਕ ਇਹ ਸ਼ੁਰੂਆਤ ਕੀਤੀ ਜਾਏਗੀ ਉਹਨਾਂ ਤੋਂ ਬਾਅਦ ਰਾਤ ਨੂੰ 19 ਤਰੀਕ ਰਾਤ ਨੂੰ ਕਥਾ ਅਤੇ ਕੀਰਤਨ ਸ਼ਾਮ ਨੂੰ 7:00 ਤੋਂ ਲੈ ਕੇ 9:30 ਵਜੇ ਤੱਕ ਹੋਏਗਾ ਟੇਲਾ ਬਾਬਾ ਫਰੀਦ ਵਿਖੇ 20 ਤਰੀਕ ਨੂੰ ਇਸੇ ਤਰ੍ਹਾਂ ਹੀ ਸਰਾਤੀ 7 ਵਜੇ ਤੋਂ ਲੈ ਕੇ ਰਾਤੀ 9:30 ਤੱਕ ਕਥਾ ਤੇ ਕੀਰਤਨ ਹੋਏਗਾ 21 ਤਰੀਕ ਨੂੰ ਸਰੇ ਸ੍ਰੀ ਅਖੰਡ ਪਾਠ ਦਾ ਆਰੰਭ ਹੋਣਗੇ ਟਿੱਲਾ ਬਾਉ ਫੀ ਵਿਖੇ ਤੇ ਰਾਤ ਨੂੰ ਕਥਾ ਦਰਬਾਰ ਹੋਏਗਾ ਗੁਜਰਾ ਗੋਦਰੀ ਸਾਹਿਬ ਵਿਖੇ ਗੋਦਰੀ ਸਾਹਿਬ ਵਿਖੇ ਹੀ 22 ਤਰੀਕ ਨੂੰ ਰਾਤ ਨੂੰ ਮਹਾਨ ਕੀਰਤਨ ਦਰਬਾਰ ਹੋਏਗਾ ਜਿਸ ਸੇ ਚਾਰੇ ਲੱਗ ਲੱਗ ਰਾਗੀ ਜੱਥੇ ਦੂਰ ਦੁਰਾਡੇ ਤੋਂ ਆਣਗੇ ਮਹਾਨ ਕੀਰਤਨ ਰਾਗੀ ਜੱਥੇ ਆਣਗੇ 23 ਤਰੀਕ ਨੂੰ ਸਰੇ 8 ਵਜੇ ਅਖੰਡ ਪਾਠ ਦੀ ਸਮਾਪਤੀ ਬਾਅਦ ਕੀਰਤਨ ਅਤੇ 9 ਵਜੇ ਪੰਜ ਪਿਆਰੇ ਅਗਵਾਈ ਦੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਕਰਦੇ ਇੱਕ ਮਹਾਨ ਨਗਰ ਕੀਰਤਨ ਆਰੰਭ ਹੋਏਗਾ ਜਿਹਦਾ ਕੇ ਸਮਾਪਤੀ 1 ਵਜੇ ਗੁਰਦੁਆਰਾ ਗੋਰੀ ਸਾਹਿਬ ਵਿਖੇ ਹੋਏਗੀ ਉੱਥੇ ਗੋਰੀ ਸਾਹਿਬ ਵਿਖੇ ਸਵੇਰੇ 9 ਵਜੇ ਤੋਂ ਲੈ ਕੇ ਸਮਾਗਮ ਆਰੰਭ ਹੋਣਗੇ ਅਤੇ 12 ਵਜੇ ਇਨਾਮ ਵੰਡ ਸਮਾਰੋਹ ਸਮਾਰੋਹ ਸ਼ੁਰੂ ਹੋਏਗਾ ਜਿਸ ਦੇ ਵਿੱਚ ਇੱਕ ਬੱਚਿਆਂ ਨੂੰ ਇਨਾਮ ਦੇ ਜਿਹੜੇ ਪਰ ਪ੍ਰਤੀਯੋਗਤਾ ਵਿੱਚ ਆਏ ਹਨ ਉਹਨਾਂ ਨੂੰ ਨਾਮ ਦਿੱਤੇ ਜਾਣਗੇ ਅਤੇ 1 ਵਜੇ ਅਸੀਂ ਜਿਹੜਾ ਕਿ ਸਰਵਿਸ ਫਾਰ ਕਮਿਊਨਿਟੀ ਇਸ ਇੱਕ ਅਵਾਰਡ ਦਿੱਤਾ ਜਾਏਗਾ ਜਿਸ ਵਿੱਚ 1 ਲੱਖ ਰੁਪਿਆ ਦੀ ਥੈਲੀ ਅਤੇ ਜਿਹੜਾ ਹੈਗਾ ਆਪਣਾ ਅਵਾਰਡ ਦਿੱਤਾ ਜਾਏਗਾ ਉਹ ਅਸੀਂ ਉਹ ਦਿੱਤਾ ਜਾਏਗਾ ਸਰ ਅਵਾਰਡ ਆਫ ਔਨੈਸਟੀ ਇਹ ਗਲਤੀ ਕੀਤਾ ਦਿੱਤਾ ਜਾਂਦਾ ਸੀ ਇਸ ਦੇ ਨਾਲ ਨਾਲ ਉਹ ਐਫਰ ਉਹ ਦਿੱਤਾ ਦਿੱਤਾ ਅਲੇ ਇਸ ਦਾ ਸੀ ਜੀ ਆਪਾਂ ਅਸੀਂ ਦੋ ਵਾਰ ਦਿੱਤੇ ਜਾਂਦੇ ਸੀ वह हैगा कि भगतपुरन सिंह अवार्ड फॉर सर्विस टू ह्यूमैनिटी है जोड़ा आदमी सोसायटी कोई सेवा कर रहे हो दूजा अवार्ड से बाबा फरीद अवार्ड फॉर ऑनस्टी जो कोई की पोस्ट से होनेसट होवार्ड बंद करता जो ऑनस्टी का हूँ असी जो अवार्ड का ना है वह हैगी बा फरीद अवार्ड फॉर सर्विस टू ह्यूमैनिटी एक जरा पहले सी ना की है भगतपुरन सिंह अवार्ड फॉर सर्विस टू ह्यूमैनिटी ਉਹਨ ਕਰਤਾ ਹੈ ਬਾਬਾ ਫਰੀਦ ਅਵਾਰਡ ਫਾਰ ਸਰਵਿਸ ਟੂ ਹਮੈਨਿਟੀ ਇਹਨਾ ਚੇਂਜ ਕਰਤਾ ਔਰ ਖਾਸਾ ਜੀ ਟਾਈਮ ਨੇ ਇਹ ਇੱਕ ਸੁਸਾਇਟੀ ਨੇ ਡਿਸਾਈਡ ਕੀਤਾ ਸੀ ਕਿ ਆਪਾਂ ਸਰਵਿਸ ਟੂ ਹਮੈਨਿਟੀ ਦਾ ਅਵਾਰਡ ਦੇਈਏ ਨਾ ਕਿ ਔਨੈਸਟੀ ਦਾ ਕਿਉਂਕਿ ਜਦੋਂ ਅਸੀਂ ਔਨੈਸਟੀ ਅਵਾਰਡ ਦਿੰਦੇ ਸੀ ਬਾਅਦ ਵਿੱਚ ਕੋਈ ਲੋਕੀ ਅੰਧੂ ਪ੍ਰੰਤੂ ਕਰਦੇ ਸੀ ਭਾਵੇਂ ਉਹਦੇ ਚ ਕੋਈ ਜ਼ਰੂਰਤ ਹੈ ਸੀ ਜਾਂ ਨਹੀਂ ਸੀ ਪਰ ਇਹ ਗੱਲ ਸਾਨੂੰ ਅੱਛੀ ਨਹੀਂ ਲੱਗੀ ਇਸ ਕਰਕੇ ਖਾਸਾ ਜੀ ਨੇ ਕਾਫੀ ਸਾਲ ਸੋਚ ਕਿ ਉਹ ਅਵਾਰਡ ਬੰਦ ਕਰਤਾ ਕੁਝ ਨੌਜਵਾਨ ਕਮਿਊਨਿਟੀ ਦਿੱਤਾਗੇ ਜਿਹੜਾ ਵਾਰਡ ਜੀ ਹਾਂਜੀ ਵਾਰਡ ਕਿਸ ਨੂੰ ਕਰਨਾ ਹੈ ਉਹ ਅਸੀਂ ਅਖਬਾਰ ਦੇ ਵਿੱਚ ਅੱਜ ਦੇ ਰਹੇ ਆਂ ਕਿ ਸਾਨੂੰ 8 ਸਤੰਬਰ ਤੱਕ ਉਹਦੇ ਦਿੱਤੇ ਜਾਣ ਲਿਸਟ ਜੋ ਅੱਜ ਅਖਬਾਰਾਂ ਚ ਪਹੁੰਚ ਜੇਗੀ ਸਰ ਪੰਜਾਬ ਦੇ ਵਿੱਚ ਵੀ ਸਾਨੂੰ ਐਪਲੀਕੇਸ਼ਨ ਦਿੱਤੇ ਜਾਣ ਉਹ ਫਿਰ ਅਸੀਂ 8 ਤਰੀਕ ਤੋਂ ਬਾਅਦ ਅਸੀਂ ਇਹਦਾ ਸਾਰਾ ਸਾਰਾ ਰਿਸਰਚ ਕਰਕੇ ਫਿਰ ਅਸੀਂ ਅਨਾਉਂਸ ਕਰਾਂਗੇ ਸਾਡੇ ਕੋਲ ਵੈਸੇ ਵੀ ਕੁਝ ਐਪਲੀਕੇਸ਼ਨ ਆ ਚੁੱਕੀਆਂ ਹਨ ਲੇਕਿਨ ਆਫੀਸ਼ੀਅਲੀ ਕਿਉਂਕਿ ਅਸੀਂ ਹਰ ਸਾਲ ਇਨਾਮ ਦਿੰਨੇ ਆ ਤੇ ਲੋਕਾਂ ਨੂੰ ਆਲਰੇਡੀ ਪਤਾ ਹੈ ਉਹ ਆਲਰੇਡੀ ਸਾਨੂੰ ਕੋਲ ਕਾਫੀ ਸਾਰੀਆਂ ਐਪਲੀਕੇਸ਼ਨ ਆ ਚੁੱਕੀਆਂ ਹਨ ਸਿਰਫ ਇਹ ਫਾਰਮੈਲਿਟੀ ਸੇਕ ਦੀ ਖਾਤਰ ਅਸੀਂ ਪ੍ਰੈਸ ਤੁਹਾਨੂੰ ਨਾ ਕੀ ਹੈ ਬੇਨਤੀ ਕਰਾਂਗੇ ਕਿ ਇਹਨਾਂ ਨੂੰ ਨਾ ਕੀ ਹੈ ਅਸੀਂ ਪ੍ਰੈਸ ਨੋਟ ਵੀ ਅੱਜ ਤੋਂ ਦੇ ਦਿੰਦੇ ਨੇ ਦੇ ਆਗੇ ਤਾਂ ਕਿ ਅਖਬਾਰਾਂ 'ਚ ਖਬਰ ਵੀ ਲੱਗ ਜਾਏ ਲੋਕਾਂ ਨੂੰ ਹੋਰ ਵੀ ਪਤਾ ਲੱਗ ਜਾਏ ਸਰ ਇਹ ਜਿਹੜਾ ਐਪਲੀਕੇਸ਼ਨ ਦੇਣੀ ਹੈ ਕਿਹੜੀ ਸਾਈਟ ਤੇ ਦੇ ਸਕਦੇ ਜਾਂ ਪਰਸਨਲੀ ਜਿਹੜੀ ਨਹੀਂ ਹੋਏ ਤਾਂ ਕਿਵੇਂ ਦੇ ਸਕਦੇ ਇਹ ਪਰਸ ਸਕੂਲ ਦੇ ਸਾਡਾ ਹੈਡ ਆਫਿਸ ਹੈ ਜੀ ਅਸੀਂ ਇੱਥੇ ਪਹੁੰਚਾਈਆਂ ਜਾਣ ਅਜਬਾਰ ਦੇ ਆ ਕੇ ਪ੍ਰਿੰਸੀਪਲ ਆਫਿਸ ਜਾਂ ਇੱਥੇ ਆਫਿਸ ਦਿੱਤਾ ਜਾਵੇ ਅਸੀਂ ਉਹ ਨੂੰ ਚੰਗੀ ਤਰ੍ਹਾਂ 8 ਅਪ੍ਰੈਲ ਤੱਕ ਅਸੀਂ ਮੰਗੀਆਂ ਆਨਲਾਈਨ ਆਪਸ਼ਨ ਨਹੀਂ ਆਨਲਾਈਨ 8 ਤੰਬਰ ਤੱਕ ਅਸੀਂ ਉਸ ਤੋਂ ਬਾਅਦ 2 ਦਿਨ ਬਾਅਦ ਜਾਂ ਅਸੀਂ 3 ਦਿਨ ਬਾਅਦ ਅਸੀਂ ਉਹ ਡਿclare ਕਰ ਦਾਂਗੇ ਬੇਸਿਕ ਅਸਰ ਪ੍ਰਸ਼ਾਸਨ ਨਾਲ ਕਿਸ ਤਰ੍ਹਾਂ ਦਾ ਤਾਲਮਿਲ ਹੋਏਗਾ ਕਿਉਂਕਿ ਪਿਛਲੇ ਵਾਰ ਦੇਖਿਆ ਗਿਆ ਕਿ ਥੋੜਾ ਤਾਲਮਿਲ ਕਰਕੇ ਟੌਨ ਕਰਕੇ ਪ੍ਰੋਗਰਾਮ ਜਿਹੜੇ ਕਾਫੀ ਜਿਹੜੇ ਪ੍ਰਭਾਵ ਪਏ ਸੀ ਨਹੀਂ ਅਸੀਂ ਇਸ ਤਰ੍ਹਾਂ ਜੀ ਸਾਨੂੰ ਅਸੀਂ ਡੀਸੀ ਸਾਹਿਬ ਤੇ ਸਰਕਾਰ ਐਸਐਸਪੀ ਸਾਹਿਬ ਨੂੰ ਮਿਲੇ ਸੀ ਉਹਨਾਂ ਨੇ ਸਾਨੂੰ ਪੂਰਾ ਭਰੋਸਾ ਦਿੱਤਾ ਅਸੀਂ ਤੁਹਾਡਾ ਪੂਰਾ ਸਹਿਯੋਗ ਦੇਾਂਗੇ ਕਿ ਉਹ ਸੜਕਾਂ ਵੀ ਰਹੇ ਹਨ ਸੜਕਾਂ ਪੂਰਾ ਕਰ ਰਹੇ ਸੀ ਅਸੀਂ ਸਾਰਿਆਂ ਨੂੰ ਅਪੀਲ ਹੀ ਕਰਦੇ ਹਾਂ ਕਿ ਜਿਹੜੇ ਸਮਾਗਮ ਜਿਹੜੇ ਹੋ ਰਹੇ ਹਨ ਜਿੰਨੇ ਵੀ ਹੋ ਰਹੇ ਨੇ ਸਮਾਗਮ ਉਹਨੂੰ ਜਿਹੜੇ ਕਿ ਗੱਡੀਆਂ ਚਾਹੁੰਦੇ ਆ ਉਹ ਪਾਰਕਿੰਗ ਵਿੱਚ ਖੜੀਆਂ ਕੀਤੀਆਂ ਜਾਣ ਅਤੇ ਜੋੜੇ ਜੋੜੇ ਚੰਗੇ ਤਰੀਕੇ ਨਾਲ ਕਰਕੇ ਸਿੱਕੇ ਸੰਗਤ ਨੂੰ ਕੋਈ ਕੋਈ ਤਰੀਕੇ ਕੋਈ ਦਿੱਕਤ ਨਾ ਹੋਵੇ ਵੀ ਸਾਰੇ ਆਰਾਮ ਨਾਲ ਸਾਰ ਦਰਸ਼ਨ ਵੀ ਕਰ ਸਕਣ ਅਤੇ ਜੋੜ ਵੇਲੇ ਚ ਜੋੜ ਜੋੜ ਕੇ ਆਪਣਾ ਗੁਰੂ ਘਰ ਦੀ ਖੁਸ਼ੀ ਆਪਾ ਪ੍ਰਾਪਤ ਕਰ ਸਕਣ ਦੂਜੀ ਗੱਲ ਇਹ ਹੈ ਕਿ ਜਿਸ ਤਰ੍ਹਾਂ ਕਿ ਸ਼ਹਿਰ ਦੇ ਵਿੱਚ ਥਾਂ-ਥਾਂ ਦੇ ਰਸਤੇ ਵਿੱਚ ਲੰਗਰ ਲੱਗੇ ਹੁੰਦੇ ਆ ਔਰ ਉਹਦੇ ਵਿੱਚ ਜਿਹੜੇ ਲੰਗਰ ਲਗਾਏ ਜਾਂਦੇ ਆ ਉਹਦੇ ਚ ਤੁੱਕੀ ਆਪਣਾ ਸਮਾਨ ਉਸਨੇ ਮਾਨ ਟ੍ਰੋਲੀ ਲੈ ਕੇ ਆਂਦੇ ਆ ਤੇ ਉਹਦੀ ਸਾਨੂੰ ਬੜੀ ਪ੍ਰੋਬਲਮ ਆਂਦੀ ਹੈ ਮੈਂ ਸੰਗਤ ਨੂੰ ਨਾ ਕਿ ਜਿਹੜੇ ਲੰਗਰ ਲਗਾਉਂਦੇ ਆ ਮੈਂ ਉਹਨਾਂ ਨੂੰ ਅਪੀਲ ਕਰਾਂਗਾ ਕਿ ਉਹ ਇਸ ਗੱਲ ਦਾ ਪੂਰਾ ਖਿਆਲ ਰੱਖੇ